ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਆਗਮਨ ਪੁਰਬ ਦੀਆਂ ਸਰਦਾਰ ਹਰਕਮਲ ਸਿੰਘ ਸਰਪੰਚ ਪਿੰਡ ਬੇਗਮਪੁਰ, ਵਿਜੇ ਕੁਮਾਰ ਲੰਬੜਦਾਰ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਗੁਰੂ ਸਾਹਿਬਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ, ਫਲਦਾਰ, ਸ਼ਾਨਦਾਰ ਤੇ ਸਜਾਵਟੀ ਬੂਟੇ ਲਗਾਈਏ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਬੇਗਮਪੁਰ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਦੇਸ਼ ਵਿਦੇਸ਼ ਐਨ ਆਰ ਆਈ ਭਰਾ, ਸਮੂਹ ਪਿੰਡ ਸੰਗਤਾਂ ਨੂੰ, ਗ੍ਰਾਮ ਪੰਚਾਇਤ ਨੂੰ, ਆਲੇ ਦੁਆਲੇ ਨਗਰ ਜੋ ਪੰਚਾਇਤਾਂ ਨਵੀਆਂ ਬਣੀਆਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਜੇ ਕੁਮਾਰ ਲੰਬੜਦਾਰ, ਪਿੰਡ ਬੇਗਮਪੁਰ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਆਗਮਨ ਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਆਪਣੇ ਵੱਲੋਂ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਲੱਖ ਲੱਖ ਮੁਬਾਰਕ ਦਿੰਦਾ ਹਾਂ।